ਜਲ ਰਹੀ ਚਿਖਾ ਦੀਆਂ ਇਹ ਤਸਵੀਰਾਂ ਤਰਨਤਾਰਨ ਦੇ ਪਿੰਡ ਫਤਿਹ ਚੱਕ ਦੀਆਂ ਨੇ, ਜਿੱਥੇ ਭਾਬੀ ਨੇ ਕਥਿਤ ਤੌਰ ਤੇ ਆਪਣੀ ਨਨਾਣ ਦਾ ਕਤਲ ਕਰਕੇ ਉਸ ਨੂੰ ਸਾੜ ਦਿੱਤਾ। ਮ੍ਰਿਤਕ ਸਤਿੰਦਰਜੀਤ ਦੀ ਉਮਰ 25 ਸਾਲ ਸੀ। ਮੁਲਜ਼ਮ ਸੁਖਵਿੰਦਰ ਕੌਰ ਦਾ ਪਤੀ ਸ਼ਰਨਜੀਤ ਸਿੰਘ ਡਰਾਈਵਰੀ ਕਰਦਾ ਸੀ ਤੇ ਅਕਸਰ ਘਰੋਂ ਬਾਹਰ ਰਹਿੰਦਾ ਸੀ। ਇਲਜ਼ਾਮ ਨੇ ਕਿ ਸੁਖਵਿੰਦਰ ਕੌਰ ਦੇ ਆਪਣੇ ਪਤੀ ਦੇ ਮਾਮੇ ਦੇ ਮੁੰਡੇ ਨਾਲ ਨਜਾਇਜ਼ ਸਬੰਧ ਸਨ। ਨਨਾਣ ਸਤਿੰਦਰਜੀਤ ਨੂੰ ਇਸ ਬਾਰੇ ਪਤਾ ਲੱਗ ਗਿਆ, ਜਿਸ ਕਾਰਨ ਉਸ ਦਾ ਕਤਲ ਕਰ ਦਿੱਤਾ ਗਿਆ।
ਵੀ ਅਸੀਂ ਗੱਡੀ ਤੇ ਗਏ ਹਾਂ ਤੇ ਪਿੱਛੋਂ ਮੇਰੀ ਘਰਵਾਲੀ ਨੇ ਮੇਰੀ ਭੈਣ ਨਾਲ ਇਸ ਤਰ੍ਹਾਂ ਉਹਨੂੰ ਸੱਟ ਲਾ ਕੇ ਤੇ ਜਿੰਦੀ ਨੂੰ ਸਾੜਤਾ ਜੀ। ਪਤਾ ਨਹੀਂ ਜਿੰਦੀ ਨੂੰ ਸਾੜਤਾ ਜੇ ਕਿ ਸਹਿਕਦੀ ਨੂੰ ਸਾੜਤਾ, ਤੇ ਬਾਅਦ 'ਚ ਹੁਣ ਪਤਾ ਲੱਗਾ ਜੀ।
ਇਹਨੇ ਸਾਡੀ ਭਰਜਾਈ ਨੇ ਆਪਣੇ ਦੋ ਯਾਰਾਂ ਦੇ ਨਾਲ ਰਲ ਕੇ, ਇੱਕ ਸਾਡੇ ਮਾਮੇ ਦਾ ਮੁੰਡਾ ਵਾ, ਇੱਕ ਉਹਦੇ ਨਾਲ ਹੋਰ ਸੀ ਕੋਈ ਮੁੰਡਾ, ਸਾਨੂੰ ਨਹੀਂ ਪਤਾ ਕੌਣ ਸੀ ਉਹ, ਉਹਨੂੰ ਨਾਲ ਸੱਦਿਆ ਏ। ਇੱਥੇ ਘਰ ਕੋਈ ਗਲਤ ਹਰਕਤ ਕੀਤੀ ਏ। ਮੇਰੀ ਭੈਣ ਇਕੱਲੀ ਸੀ, ਦੂਜੇ ਕਮਰੇ ਸੁੱਤੀ ਸੀ। ਦੁਪਹਿਰੇ ਉੱਠ ਕੇ ਉੱਪਰ ਹੀ ਆ ਗਈ ਏ ਉਹਨਾਂ ਦੇ ਕਮਰੇ 'ਚ, ਇੱਧਰਲੇ ਕਮਰੇ ਦੇ ਵਿੱਚ। ਜਦੋਂ ਉਹਨਾਂ ਦੇਖ ਲਿਆ ਵੀ ਮੇਰੀ ਭੈਣ ਨੇ ਲਲਕਾਰਿਆ, ਤੁਸੀਂ ਸਾਡੇ ਘਰ ਖਲਾਰਾ ਗੰਦ ਪਾਉਣ ਲੱਗੇ ਜੇ, ਮੈਂ ਤੁਹਾਨੂੰ ਦੱਸੂਗੀ ਪਤਾ, ਮੰਮੀ ਆਉਣ ਵਾਲੀ ਹੈ, ਮੈਂ ਦੱਸ ਦੂੰਗੀ। ਇਹਨਾਂ ਉਦੋਂ ਹੀ ਮੇਰੀ ਭੈਣ ਨੂੰ ਫੜ ਲਿਆ ਏ। ਪਹਿਲੋਂ ਉਹਨੂੰ ਮਾਮੇ ਮੇਰੇ ਦਾ ਮੁੰਡਾ ਛੋਟ ਬਾਹਰ ਚਲ ਗਿਆ ਉਸ ਟਾਈਮ, ਵਹੁਟੀ ਘਰੇ, ਵਹੁਟੀ ਚੁੱਪ ਕੀਤੀ। ਕੁੜੀ ਸਾਡੀ ਨੇ ਪਤਾ ਨਹੀਂ ਬਾਅਦ ਚ ਸੌਂ ਗਈ ਏ ਪਿਛਲੇ ਕਮਰੇ 'ਚ ਜਾ ਕੇ ਕਿ ਕੀ ਕੀਤਾ ਇਹਨਾਂ। ਪਹਿਲੋਂ ਇੱਥੋਂ ਛਬੀਲ ਲਿਆ ਕੇ, ਪਹਿਲੋਂ ਮਿੱਠੇ ਪਿਆਰੇ ਹੋ ਕੇ ਛਬੀਲ ਦੇ ਵਿੱਚ ਘੋਲ ਘੋਲ ਕੇ ਉਹਨੂੰ ਪਿਆ ਛੱਡਿਆ ਏ, ਉਹਨੂੰ ਬੇਹੋਸ਼ ਕੀਤਾ ਏ। ਫਿਰ ਉਹ ਲੰਮੇ ਪਈ ਸੀ, ਉਹਦੇ ਸਿਰ ਦੇ ਵਿੱਚ ਕੇਲੇ ਜਿਹੜੇ ਠੁੱਕਣ ਵਾਲੀ ਦੀ ਖੋਖਰੀ ਏ ਕੋਈ, ਉਹਦੇ ਸਿਰ ਦੇ ਵਿੱਚ ਵਾਰ ਕੀਤਾ ਏ, ਉਹਨਾਂ ਘਰੇ ਹੀ ਸਾੜ ਛੱਡਿਆ ਏ।
ਮੁਲਜ਼ਮ ਨੇ ਸਤਿੰਦਰਜੀਤ ਕੌਰ ਦੇ ਕਤਲ ਦੀ ਗੱਲ ਕਬੂਲੀ ਹੈ।
ਤੇ ਲੜਕੀ ਨੂੰ ਕਿਉਂ ਮਾਰਿਆ ਗਿਆ?
ਉਹ ਸਾਨੂੰ ਗਲਤ ਕਹਿੰਦੀ ਸੀ।
ਪੁਲਿਸ ਨੇ ਤਿੰਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੇ ਪਰਿਵਾਰ ਨੇ ਮੁਲਜ਼ਮਾਂ ਲਈ ਸਖਤ ਸਜ਼ਾ ਦੀ ਮੰਗ ਕੀਤੀ ਹੈ।